ਸਾਡਾ ਵੀਰ ਆ ਲਵਪ੍ਰੀਤ, ਆ ਜਿਹੜਾ ਮੁੰਡਾ ਹੁਣ ਸਟੰਟ ਕਰ ਰਿਹਾ, ਇੱਕ ਵਾਰੀ ਖੁੱਲ ਕੇ ਤਾੜੀ ਮਾਰ ਦਿਓ ਮੇਰੇ ਵੀਰੋ। ਤੇ ਸਾਡੇ ਲਈ ਬੜਾ ਪਿਆਰ ਸਤਿਕਾਰ ਸਾਡੇ ਮਾਸਟਰ ਜੀ ਦੇ ਕੇ ਗਏ ਨੇ, ਧੰਨਵਾਦ ਕਰਦੇ ਆ। ਪੰਜਾਬ ਗੋਲਡ ਮੈਡਲਿਸਟ ਆ ਵੀਰੇ, ਖੁੱਲ ਕੇ ਤਾੜੀ ਮਾਰ ਦਿਓ ਇਸ ਬੱਚੇ ਦੇ ਲਈ ਯਾਰ, ਮੁੰਡੇ ਦੇ ਲਈ ਬਹੁਤ ਘੈਂਟ ਗੱਲਬਾਤ ਆ। ਚਾਰ। ਸੋ ਧੰਨਵਾਦ ਕਰਦੇ ਜਿੰਨੇ ਵੀ ਸਾਡੇ ਵੀਰ ਦਰਸ਼ਕ ਭਰਾ ਆਏ ਨੇ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਸਾਡਾ ਵੀਰ ਵਿੱਕੀ ਸਟੰਟਮੈਨ ਤੇ ਨਾਲ ਸਤਨਾਮ ਸਟੰਟਮੈਨ ਸਾਡਾ ਭਰਾ ਤੇ ਲਵਪ੍ਰੀਤ ਸਾਡਾ ਵੀਰ ਤੇ ਹਰਵੀਰ ਸਾਡਾ ਵੀਰ ਬਹੁਤ ਵਧੀਆ ਵੀ ਸਟੰਟ ਕਰਕੇ ਦਿਖਾ ਰਹੇ ਨੇ ਤੁਹਾਨੂੰ। ਇਹਨਾਂ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ। ਇਹਨਾਂ ਤੋਂ ਬਾਅਦ ਲੜਕੀਆਂ ਦਾ ਇੱਕ ਸ਼ੋਅ ਮੈਚ ਖੇਡਿਆ ਜਾਣਾ ਹੈ। ਉਹ ਦੋਨੋਂ ਟੀਮਾਂ ਜਿਹੜੇ ਵਾਰਮ ਅਪ ਨੇ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਕਿਵੇਂ ਹੋ ਤੁਸੀਂ ਸਾਰੇ ਜਣੇ? ਠੀਕ ਹੀ ਹੋਵੋਗੇ। ਤੇ ਅੱਜ ਆਪਾਂ ਜਾ ਰਹੇ ਹਾਂ ਏਕੇ ਵੀਰੇ ਕੋਲ ਪਿੰਡ ਹੰਬਣਾ। ਤੇ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਣਾ ਵੀ ਏਕੇ ਵੀਰੇ ਹੋਣਾਂ ਪਹਿਲਾਂ ਪਿੱਛੇ ਉਹਨਾਂ ਨੇ ਵੀਡੀਓ ਪਾਈ ਸੀਗੀ ਵੀ ਜਿਹੜੀ ਉਹਨਾਂ ਕੋਲ ਜ਼ਮੀਨ ਸੀ ਵੀ ਉਹਨਾਂ ਨੇ ਸਾਰੀ ਜ਼ਮੀਨ ਪਲੇਅਰਾਂ ਦੇ ਵੀ ਨਾਮ ਕਰਤੀ ਸੀ, ਹਨਾ। ਜਿਵੇਂ ਹੁਣ ਉੱਥੇ ਆਪਣਾ ਕੈਂਪ ਲੱਗਣਾ ਵਾ ਤੇ ਉੱਥੇ ਕੈਂਪ ਦੇ ਵਿੱਚ ਸਾਰੀਆਂ ਗੇਮਾਂ ਕਰਵਾਉਣੀਆਂ ਤੇ ਅੱਜ ਉਹਦੀ ਓਪਨਿੰਗ ਵੀ ਆ। ਉਹਦੇ ਵਿੱਚ ਜਿਵੇਂ ਅੱਜ ਐਥਲੈਟਿਕ ਹੋਊਗੀ, ਕਬੱਡੀ ਹੋਊਗੀ ਤੇ ਹੋਰ ਬਹੁਤ ਸਾਰੀਆਂ ਗੇਮਾਂ ਹੋਣਗੀਆਂ। ਤੇ ਅੱਜ ਆਪਾਂ ਉੱਥੇ ਜਾ ਰਹੇ ਹਾਂ ਓਪਨਿੰਗ ਤੇ। ਤੇ ਹੁਣ ਆਪਾਂ ਇਸ ਤੋਂ ਬਾਅਦ ਨਹਾ ਨੂਹ ਕੇ ਰੈਡੀ ਹੋ ਕੇ ਫਿਰ ਉੱਥੇ ਜਾਵਾਂਗੇ ਤੇ ਫਿਰ ਉੱਥੋਂ ਤੁਹਾਨੂੰ ਉੱਥੇ ਆਪਾਂ ਸਾਰੇ
ਪਰਫੈਕਟ।
ਹਨਾ, ਵਧੀਆ ਲੱਗ ਰਿਹਾ ਵਾ।
ਪਹਿਲਾਂ ਪੈਂਟ ਦੀ ਬੈਲਟ ਲਾ ਕੇ ਦਿਖਾ।
ਤੇ ਨਾਲ ਦੇ ਪਤਾ ਲੱਗ।
ਉਹ ਸੀਰੀਅਸਲੀ ਦੇਖਾਂ।
ਆਹ ਸੱਚ ਤੇ ਲੋਕ ਮੈਂ ਲੈ ਕੇ ਜਾਣੀ ਨਾਲ ਉੱਥੇ। ਹਾਂ, ਤੇ ਉਹ ਉੱਥੇ ਉਹ ਕਰਦੇ ਨਾ ਪਰਫਾਰਮੈਂਸ ਤਾਂ।
ਸੈਕਿੰਡ ਟਰਾਈ ਹੋ ਰਹੀ ਆ। ਆਹ ਜ਼ਿਆਦਾ ਸਹੀ ਲੱਗ ਰਹੀ ਆ।
ਕਿਹੜੀ? ਆਹ ਵਾਲੀ?
ਬਾਕੀ ਮੰਮੀ ਨੂੰ ਪੁੱਛ ਲੈ ਇੱਕ ਵਾਰ।
ਮੰਮੀ, ਆਹ ਵੇਖੀ, ਆਹ ਕਿਵੇਂ ਲੱਗ ਰਹੀ ਆ? ਆਹ ਵਾਲੀ ਜਿਹੜੀ ਹੁਣ ਪਾਈ ਸੀ ਚਿੱਟੀ ਜਿਹੀ। ਆਹ ਵਾਲੀ ਵੇਖੀ। ਹੈ? ਇਹ ਵੀ ਵਧੀਆ।
ਕਿੱਥੇ ਆ ਮੰਮੀ ਤੁਹਾਡੀ?
ਹੈ?
ਇਹ ਜ਼ਿਆਦਾ ਸੋਹਣੀ ਲੱਗਦੀ ਉਹਦੇ ਨਾਲ।
ਉਹਦੇ ਨਾਲ ਵੈਸੇ ਵਧੀਆ ਤੇ ਇਹ ਵੀ ਲੱਗ ਰਹੀ ਹੈ ਹਨਾ।
ਪਤਾ ਕੀ ਆ, ਇਹਨੂੰ ਨਾਲ ਲੈ ਚੱਲਦੇ ਆ, ਕਿਉਂਕਿ ਹੁਣ 2 ਘੰਟੇ ਤੱਕ ਉਹ ਵਾਲੀ ਕੋਟੀ ਪੈ ਜਾਣੀ ਆ, ਆਹ ਵਾਲੀ। ਉਸ ਤੋਂ ਬਾਅਦ ਵਿੱਚ ਫਿਰ ਇਹ ਸ਼ਰਟ ਪਾ ਲਈ, ਹਨਾ?
ਇਹ ਤੋਂ ਬਾਅਦ ਚ ਲਾ ਦੂੰਗਾ ਮੈਂ।
ਉਸ ਤੋਂ ਕੋਟੀ ਉਤਾਰ ਦੀ।
ਕੋਟੀ ਲਾ ਕੇ ਤਾਂ ਮੈਂ ਨਾਲ ਆਹ ਦਿਖਾ ਇੱਥੇ, ਇੱਧਰ ਵੀਡੀਓ ਚ ਵਧੀਆ ਲੱਗ ਰਹੀ ਹੈ।
ਦੇਖਾਂ ਇੱਧਰ।
ਹੈਂ?
ਹਾਂ।
ਸਹੀ ਹੈ ਨਾ? ਲੋ ਮਿੱਤਰੋ, ਆਪਾਂ ਖਾਣਾ ਖਾ ਲਿਆ ਰੋਟੀ, ਰੋਟੀ ਖਾ ਕੇ ਚੱਲਦੇ ਕਿਉਂਕਿ ਉੱਥੇ ਮੈਨੂੰ ਪਤਾ ਟਾਈਮ ਉੱਥੇ ਲੱਗ ਹੀ ਜਾਣਾ ਵਾ।
ਤੇ ਗੰਦੀ ਹੋਈ ਪਈ ਆ। ਹੁਣ ਧੋਣ ਦਾ ਟਾਈਮ ਆ ਗਿਆ, ਥੋੜਾ ਜਿਹਾ ਧੋ ਲੈਨੇ ਆ। ਮੈਂ ਕਿਹਾ ਧੁੰਦ ਦੇਖੋ ਬਾਈ, ਧੁੰਦ ਵੀ, ਧੁੰਦ ਚ ਤਾਂ ਦਿਖਦਾ ਹੀ ਨਹੀਂ ਹੈਗਾ। ਪਹਿਲਾਂ ਕਰਨੇ ਚਾਹੀਦੇ ਲਵੀ, ਟਾਈਮ ਤੇ ਤੁਰਨ ਵੇਲੇ ਹੈ, ਨਾਲੇ ਪਤਾ ਵੀ ਜਾਣਾ ਹੀ ਜਾਣਾਗਾ। ਧੋਤੀ ਗਈ, ਹੁਣ ਚੱਲਦੇ ਆ। ਦੇਖ ਚਾਹ ਪਾਣੀ ਪਾਉਂਦਾ ਮੇਰੇ ਉੱਤੇ ਜਾਣ ਜਾਣ।
ਠੀਕ ਹੈ। ਚਲੋ ਵੀ ਚੱਲੀਏ।
ਚਲੋ ਓਕੇ।
ਚੰਗਾ ਮੰਮੀ, ਠੀਕ ਹੈ।
ਕਦੋਂ ਅੱਗੇ ਲਵੇ।
ਜੂਸ ਪੀਣਾ ਵਾ, ਮੈਕਸ ਪੀਣਾ।
ਪਹੁੰਚ ਗਏ ਸੀਗੇ ਇੱਥੇ ਏਕੇ ਵੀਰੇ ਦੇ ਪਿੰਡ।
ਆਪਣੇ ਖਾੜੇ 'ਚ
ਗੱਡੀ ਪਾਰਕ ਕਰ ਰਹੇ ਆ ਇੱਥੇ। ਉਧਰ ਪਿੱਛੇ ਪਾਠ ਚੱਲ ਰਿਹਾਗਾ ਤੇ
ਆਪਣੇ ਖਾੜੇ 'ਚ ਗੱਡੀ।
ਦਸਤਾਰ ਬੰਨੇ ਹੋਣੀ ਸੀ।
ਸੋ ਧੰਨਵਾਦ ਕਰਦੇ ਜਿੰਨੇ ਵੀ ਸਾਡੇ ਵੀਰ ਦਰਸ਼ਕ ਭਰਾ ਆਏ ਨੇ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਸਾਡਾ ਵੀਰ ਵਿੱਕੀ ਸਟੰਟਮੈਨ ਤੇ ਨਾਲ ਸਤਨਾਮ ਸਟੰਟਮੈਨ ਸਾਡਾ ਭਰਾ ਤੇ ਲਵਪ੍ਰੀਤ ਸਾਡਾ ਵੀਰ ਤੇ ਹਰਵੀਰ ਸਾਡਾ ਵੀਰ ਬਹੁਤ ਵਧੀਆ ਵੀ ਸਟੰਟ ਕਰਕੇ ਦਿਖਾ ਰਹੇ ਨੇ ਤੁਹਾਨੂੰ। ਇਹਨਾਂ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ। ਇਹਨਾਂ ਤੋਂ ਬਾਅਦ ਲੜਕੀਆਂ ਦਾ ਇੱਕ ਸ਼ੋਅ ਮੈਚ ਖੇਡਿਆ ਜਾਣਾ ਹੈ। ਉਹ ਦੋਨੋਂ ਟੀਮਾਂ ਜਿਹੜੇ ਵਾਰਮ ਅਪ ਨੇ। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਕਿਰਪਾ ਕਰਕੇ।
ਲੈ ਵੀ ਆਹ ਈਵੈਂਟ ਤੋਂ ਬਾਅਦ ਗਰਾਊਂਡ ਜਿਹੜਾ ਆਪਾਂ ਖਾਲੀ ਕਰੀਏ, ਆਪਾਂ ਕਬੱਡੀ ਦਾ ਗਰਾਊਂਡ ਤਿਆਰ ਕਰਨਾ ਹੈ। ਕਬੱਡੀ ਦੇ ਜਿਹੜੇ ਮੈਚ ਕਰਵਾਏ ਜਾਣੇ ਆ ਆਹ ਈਵੈਂਟ ਤੋਂ ਬਾਅਦ।
ਤੇ ਨਾਲ ਹੀ ਸਾਡੇ ਭਲਵਾਨ ਰਜੇਸ਼ ਭਲਵਾਨ ਤੇ ਨਾਲ ਗਿਆਨ ਭਲਵਾਨ ਜੀ, ਉਹਨਾਂ ਦਾ ਵੀ ਸਾਡਾ ਭਰਾ ਕਹਿੰਦਾ ਵੀ ਮਾਣ ਸਤਿਕਾਰ ਕਰਨਾ ਹੈ। ਵਿਸ਼ੇਸ਼ ਤੌਰ ਤੇ ਰਜੇਸ਼ ਭਲਵਾਨ ਤੇ ਗਿਆਨ ਭਲਵਾਨ ਜੀ ਦਾ ਉਚੇਚੇ ਤੌਰ ਤੇ ਅੱਜ ਇਸ ਮੇਲੇ ਤੇ ਵੱਡਾ ਮਾਣ ਸਤਿਕਾਰ ਕੀਤਾ ਜਾਣਾ ਹੈ। ਧੰਨਵਾਦ।
ਵਿਸ਼ੇਸ਼ ਤੌਰ ਤੇ ਵੱਡਾ ਧੰਨਵਾਦ ਸਾਰੀਆਂ ਉੱਚੀਆਂ ਤੇ ਸੁੱਚੀਆਂ ਸ਼ਖਸੀਅਤਾਂ ਜਿੰਨੇ ਪੁੱਜੀਆਂ ਹੋਈਆਂ।
ਉਧਰ ਪਹਿਲਾਂ ਪੰਜਾਬ ਮਿਸਟਰ ਪੰਜਾਬ ਕੰਪੀਟੀਸ਼ਨ ਦੇ ਵਿੱਚ ਕਿਰਪਾ ਕਰਕੇ ਸਟਾਰ
ਬੱਚੇ ਹੋ ਜਾਓ ਸਾਈਡ ਤੇ ਬੱਚੇ।
ਜੱਗਾ ਰਾਮ ਬਾਹਰ ਸਾਡਾ ਵੀਰ, ਕਿਰਪਾ ਕਰਕੇ ਸਾਈਡਾਂ ਤੇ ਹੋ ਜਾਈਏ ਤੇ ਆ ਟੇਬਲ ਵੀ ਚੁਕਾ ਦਈਏ ਜੀ ਆਪਾਂ ਵੀਰ ਬਣ ਕੇ, ਜਿਨ੍ਹਾਂ ਦੇ ਵੀ ਟੈਂਟ ਵਾਲੇ ਭਰਾ ਨੂੰ ਬੇਨਤੀ ਹੈ, ਬਲਪ੍ਰੀਤ ਵੀਰਾ ਟੇਬਲ ਵੀ ਚੁਕਾਊ, ਆਪਾਂ ਕਰਾਈਏ ਮੈਚ। ਤੇ
ਲੈ ਵੀ ਇੱਕ ਵਾਰ ਜ਼ੋਰਦਾਰ ਤਾੜੀ ਮਾਰ ਜਿਹੜੇ ਕਹਿੰਦੇ ਕਬੱਡੀ ਦਾ ਸਵਾਦ ਆਵੇ, ਜਿਹੜੇ ਜਿਹੜੇ ਕਬੱਡੀ ਦਾ ਮੈਚ ਦੇਖਣਾ ਚਾਹੁੰਦੇ ਆ।